ਇਸ ਤਿੰਨ ਸਾਲਾਂ ਦੇ ਮਾਸੂਮ ਬੱਚੇ ਨੂੰ ਦੇਖ ਕੇ ਅੱਜ ਹਰ ਅੱਖ ਹੋ ਰਹੀ ਹੈ ਨਮ ਤੇ ਹਰ ਦਿਲ ਵਿੱਚ ਇੱਕੋ ਹੀ ਸਵਾਲ ਹੈ ਕਿ ਆਖਿਰ ਇਸ ਬੱਚੇ ਦੀ ਕਿਸੇ ਨਾਲ ਕੀ ਦੁਸ਼ਮਣੀ ਹੋ ਸਕਦੀ ਹੈ, ਜੋ ਇਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਗੁਰਸੇਵਕ ਕਤਲ ਮਾਮਲੇ ਵਿੱਚ ਅੱਜ ਉਸ ਵਕਤ ਇੱਕ ਨਵਾਂ ਮੋੜ ਆ ਗਿਆ ਜਦੋਂ ਉਸ ਦੀ ਲਾਸ਼ ਇੱਕ ਸੂਏ ਵਿੱਚੋਂ ਮਿਲੀ। ਲਾਸ਼ ਮਿਲਣ ਦੀ ਖ਼ਬਰ ਨਾਲ ਜਿੱਥੇ ਲੋਕਾਂ ਵਿੱਚ ਸੋਗ ਦੀ ਲਹਿਰ ਦੌੜ ਗਈ, ਉੱਥੇ ਹੀ ਘਿਣੌਣੀ ਹਰਕਤ ਵਿੱਚ ਕਿਸ ਦਾ ਹੱਥ ਹੋ ਸਕਦਾ ਹੈ, ਇਸ ਤੇ ਵੀ ਇੱਕ ਚਰਚਾ ਛਿੜ ਗਈ। ਕੁੱਝ ਕੁ ਲੋਕਾਂ ਨੇ ਇੱਥੇ ਤੱਕ ਕਿਹਾ ਕਿ ਇਸ ਮਾਸੂਮ ਬੱਚੇ ਦੀ ਮੌਤ ਪਿੱਛੇ ਉਸ ਦੇ ਪਿਤਾ ਦਾ ਹੱਥ ਹੈ, ਪਰ ਫਿਲਹਾਲ ਪੁਲਿਸ ਵੱਲੋਂ ਇਸਦੀ ਪੁਸ਼ਟੀ ਨਹੀਂ ਕੀਤੀ ਗਈ। ਜਲਦ ਮੌਤ ਦੇ ਕਾਰਨਾਂ ਤੇ ਕਾਤਲ ਦਾ ਵੀ ਪੁਲਿਸ ਪਤਾ ਲਗਾ ਹੀ ਲਏਗੀ, ਪਰ ਇੱਕ ਮਾਸੂਮ ਤਾਂ ਇਸ ਜਹਾਨ ਤੋਂ ਤੁਰ ਗਿਆ। ਪੁਲਿਸ ਮੁਤਾਬਕ ਗੁਰਸੇਵਕ ਸਿੰਘ ਦੇ ਪਿਤਾ ਵੱਲੋਂ ਹੀ ਆਪਣੇ ਪੁੱਤਰ ਦੇ ਅਪਹਰਣ ਦਾ ਮਾਮਲਾ ਦਰਜ ਕਰਵਾਇਆ ਗਿਆ ਸੀ। ਪੁਲਿਸ ਵੱਲੋਂ ਮਾਮਲੇ ਦੀ ਨਾਜ਼ੁਕਤਾ ਦੇਖਦੇ ਹੋਏ ਡੂੰਘਾਈ ਨਾਲ ਜਾਂਚ ਕੀਤੀ ਗਈ ਤੇ ਇੱਕ ਸੀ ਸੀ ਟੀਵੀ ਫੁਟੇਜ ਵੀ ਸਾਹਮਣੇ ਆਈ। ਫਿਰ ਜਾਂਚ ਵਿੱਚ ਨਵਾਂ ਮੋੜ ਆਇਆ ਜਿਸ ਤੋਂ ਅਪਹਰਣ ਦਾ ਉਸ ਵੇਲੇ ਕਤਲ ਬਣ ਗਿਆ ਜਦੋਂ ਤਿੰਨ ਸਾਲਾਂ ਮਾਸੂਮ ਬੱਚੇ ਦੀ ਲਾਸ਼ ਇੱਕ ਸੂਏ ਚੋਂ ਪੁਲਿਸ ਨੂੰ ਮਿਲੀ। ਸਾਰੇ ਪਾਸੇ ਦਹਿਸ਼ਤ ਫੈਲ ਗਈ। ਪੁਲਿਸ ਅਧਿਕਾਰੀਆਂ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਦੱਸਿਆ ਕਿ ਜਾਂਚ ਅਜੇ ਜਾਰੀ ਹੈ, ਬੱਚੇ ਦੇ ਪਿਤਾ ਨੂੰ ਪੁੱਛ ਪੜਤਾਲ ਲਈ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਬਾਕੀ ਜਾਂਚ ਵਿੱਚ ਜੋ ਵੀ ਨਿਕਲ ਕੇ ਸਾਹਮਣੇ ਆਉਂਦਾ ਹੈ, ਉਹ ਵੀ ਜਲਦ ਹੀ ਦੱਸਿਆ ਜਾਵੇਗਾ। ਉਸ ਮਾਸੂਮ ਬੱਚੇ ਦੀ ਲਾਸ਼ ਨੂੰ ਦੇਖ ਕੇ ਇਹ ਲੱਗਦਾ ਹੈ ਕਿ ਬੱਚਾ ਕੋਈ ਰੱਬ ਰੂਪੀ ਹੈ। ਬੇਜ਼ੁਬਾਨ ਪਿਆ ਸਰੀਰ ਪਰ ਬਾਂਹ ਵਿੱਚ ਪਿਆ ਸਿਮਰਨਾ ਦੱਸਦਾ ਹੈ ਕਿ ਪਰਮਾਤਮਾ ਵਿੱਚ ਅਥਾਹ ਆਸਥਾ ਰੱਖਣ ਵਾਲਾ ਇਹ ਮਾਸੂਮ ਅੱਜ ਰੱਬ ਦਾ ਨਾ ਬਣਾਇਆ ਜਹਾਨ ਨਾ ਦੇਖ ਸਕਿਆ।
ਇਹ ਅ, ਫਿਲਹਾਲ ਅਜੇ ਇਨਵੈਸਟੀਗੇਸ਼ਨ ਜਾਰੀ ਹੈ, ਪਰ ਜਿਹੜੀ ਕੱਲ੍ਹ ਇਹਨਾਂ ਨੇ ਸਟੇਟਮੈਂਟ ਇਹਨੇ ਦਿੱਤੀ ਸੀਗੀ, ਉਹਦੇ ਮੁਤਾਬਕ ਜਿਹੜੀਆਂ ਇਹਨੇ ਲੋਕੇਸ਼ਨ ਦੱਸੀ ਸੀਗੀ ਅਮ, ਕਰ ਜਦੋਂ ਪਹਿਲੀ ਜਿਹਦੇ ਇਨਫੋਰਮੇਸ਼ਨ ਮਿਲੀ ਸੀ, ਉਹਦੇ 'ਚ ਹੁਣ ਜਦੋਂ ਵੈਰੀਫਿਕੇਸ਼ਨ ਕੀਤੀ, ਸਵੇਰ ਦੇ ਲੱਗੇ ਹੋਏ ਆ, ਤਾਂ ਉਹਦੇ 'ਚ ਕੁਝ ਕੰਟਰਡਿਕਸ਼ਨਸ ਆਈਆਂ ਨੇ। ਕੰਟਰਡਿਕਸ਼ਨਸ ਦੇ ਵਿੱਚੋਂ ਇਹਨੇ ਸਵੇਰੇ ਜਿਹੜਾ ਵਕੂਆ ਚੇਂਜ ਕਰ ਦਿੱਤਾ ਸੀਗਾ ਕਿ ਇੱਥੇ ਨਹੀਂ, ਇੱਥੋਂ ਅੱਗੇ ਇਹ ਜਿਹੜਾ ਹੈਗਾ ਟੋਟੀਆਂ ਤੋਂ ਬਾਹਰ-ਬਾਹਰ ਜਿਹੜੀ ਇੱਕ ਮੈਰਿਜ ਪੈਲੇਸ ਉਹਦੇ ਸਾਹਮਣੇ ਜਿਹੜੀ ਅ, ਅ, ਜਗ੍ਹਾ ਦੱਸੀ ਕਿ ਇੱਥੋਂ ਬੱਚੇ ਨੂੰ ਖੋਹ ਕੇ ਲੈ ਗਏ ਸੀਗੇ। ਸੋ ਉਹਦੇ 'ਚ ਕਾਫੀ ਕੰਟਰਡਿਕਸ਼ਨਸ ਆਉਣ ਕਰਕੇ ਉਹਨੂੰ ਅ, ਜਿਹੜੀ ਹੈਗੀ ਆ ਉਹਨੂੰ ਥੋੜ੍ਹੀ ਬਹੁਤ ਉਹਨੂੰ ਹੁਣ ਅ, ਪੁੱਛਗਿੱਛ ਕੀਤੀ ਗਈ ਤਰੀਕੇ ਨਾਲ ਉਹਦੀ ਫੈਮਿਲੀ ਮੈਂਬਰਸ ਦੇ ਥਰੂ ਉਹਨਾਂ ਦੇ ਨਾਲ ਸਾਰਾ ਗੱਲ ਕਲੀਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਫਿਲਹਾਲ ਸਾਨੂੰ ਅ, ਹਾਲੇ ਇਨਵੈਸਟੀਗੇਸ਼ਨ ਕੰਟੀਨਿਊ ਕਰ ਰਹੇ ਹਾਂ ਤੇ ਫਾਈਨਲ ਕਾਜ਼ ਜਿਹੜਾ ਹੈਗਾ ਕੀ ਹੈਗਾ, ਕਿਵੇਂ ਕਿਸ ਤਰੀਕੇ ਨਾਲ ਕੀ ਹੋਇਆ, ਉਹ ਹਾਲੇ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ।
ਸਰ, ਇਹ ਦੱਸਿਆ ਜਾ ਰਿਹਾ ਵਾ ਕਿ ਨਿੱਜੀ ਚੈਨਲ 'ਚ ਕਿ ਉਹ ਪਿਓ ਹੀ ਕਾਤਲ ਨਿਕਲਿਆ ਵਾ ਸਰ।
ਇਹ ਹਾਲੇ ਮੈਟਰ ਇਨਵੈਸਟੀਗੇਸ਼ਨ 'ਚ ਹੈ। ਮੈਂ ਹਾਲੇ ਤੱਕ ਜਿੰਨੀ ਦੇਰ ਤੱਕ ਸਾਰੀ ਗੱਲ ਕਲੀਅਰ ਨਹੀਂ ਹੁੰਦੀ, ਓਨਾ ਚਿਰ ਮੈਂ ਕੋਈ ਗੱਲ ਨਹੀਂ ਕਮਿਟ।
ਸਰ, ਮੰਨਿਆ ਨਹੀਂ ਜਾ ਸਕਦਾ ਫਿਰ ਤਾਂ ਪਿਓ ਕਾਤਲ ਖੁਦ ਵਾ?
ਨਹੀਂ, ਮੈਂ ਹਾਲੇ ਨਾ ਮੈਂ ਡਿਨਾਈ ਕਰ ਸਕਦਾ, ਨਾ ਮੈਂ ਇਹਨੂੰ ਕਨਫਰਮ ਕਰ ਸਕਦਾ।
ਤੇ ਸਰ, ਕਿੰਨੇ ਕੁ ਜਾਣੇ ਗ੍ਰਿਫਤਾਰ ਕੀਤੇ? ਉਹਦੇ ਬਾਪ ਹੀ ਇਕੱਲਾ ਕਿ ਜਾਂ ਹੋਰ ਵੀ ਕੋਈ ਹੈਗੇ?
ਫਿਲਹਾਲ ਉਹਦੇ ਫਾਦਰ ਨੂੰ ਅਸੀਂ ਕਸਟਡੀ 'ਚ ਲੈ ਰਹੇ ਹਾਂ।
ਤੇ ਸਰ, ਫਿਰ ਮੰਨਿਆ ਜਾ ਸਕਦਾ ਕਿ ਉਹ ਆਪ ਹੀ ਕਾਤਲ ਨਿਕਲਿਆ ਜਿਸ ਤਰ੍ਹਾਂ ਕਿ ਉਹਨੇ
ਨਹੀਂ, ਪਰ ਐਂ ਆਪਾਂ ਇਹ ਨਹੀਂ ਨਾ ਕਹਿ ਸਕਦੇ। ਅਸੀਂ ਕਈ ਗੱਲਾਂ ਹੁੰਦੀਆਂ ਨੇ, ਜਿੰਨੀ ਦੇਰ ਤੱਕ ਸਾਡੀ ਤਸੱਲੀ ਨਹੀਂ ਹੁੰਦੀ ਓਨਾ ਚਿਰ ਮੈਂ ਕਿਸੇ ਨੂੰ ਅ, ਇਸ ਬਿਨਾਂ ਗੱਲ ਤੋਂ ਨਹੀਂ ਅ, ਕਹਿ ਸਕਦਾ ਕਿ ਵੀ ਇਹ ਇਸ ਨੇ ਆਹ ਕੀਤਾ ਜਾਂ ਨਹੀਂ ਕੀਤਾ।
ਤੇ ਸਰ, ਇਹਨੇ ਦੱਸਿਆ ਸੀ ਕਿ ਆਪਣੀ ਆਡੀਓ ਪਾ ਕੇ ਮੇਰੇ ਬੱਚੇ ਨੂੰ ਚਾਰ ਜਣੇ ਖੋਹ ਕੇ ਲੈ ਗਏ ਨੇ, ਚਿੱਟੀ ਗੱਡੀ 'ਚ ਆਏ ਸੀ।
ਸਰ, ਪਲਾਨ ਕੀਤਾ ਗਿਆ ਇਹਦੇ ਵੱਲੋਂ ਕੁਛ?
ਬਿਲਕੁਲ ਬਿਲਕੁਲ, ਉਹ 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 ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਕੰਟਰਡਿਕਸ਼ਨਸ ਆਈਆਂ ਨੇ, ਤਾਂ ਹੀ ਇਸੇ ਕਰਕੇ ਹੀ ਸਾਨੂੰ ਇਹਨੂੰ ਅ, ਜਿਹੜਾ ਹੈਗਾ ਪੁੱਛਗਿੱਛ ਵਾਸਤੇ ਕਸਟਡੀ 'ਚ ਲੈਣਾ ਪੈਣਾ।
ਤੇ ਸਰ, ਕੀ ਕੁਛ ਅਹ, ਜਿਸ ਤਰ੍ਹਾਂ ਕਿ ਉਹ ਨਿੱਜੀ ਜਾਂਚ 'ਚ ਦੱਸ ਦਿੱਤਾ ਗਿਆ ਕਿ ਬਾਪ ਹੀ ਕਾਤਲ ਨਿਕਲਿਆ।
ਮੈਂ ਤੁਹਾਨੂੰ ਇਹ ਕਹਿ ਰਿਹਾ ਨਾ ਜੀ ਵਾਰੀ ਵਾਰੀ, ਉਹ ਇੱਕੋ ਹੀ ਗੱਲ ਆਪਾਂ ਰਿਪੀਟ ਨਹੀਂ ਕਰ, ਅ, ਉਹਦਾ ਕੋਈ ਉਹ ਨਹੀਂ ਹੈ। ਹਲੇ ਸਾਨੂੰ ਇਨਵੈਸਟੀਗੇਸ਼ਨ ਕਰ ਲੈਣ ਦਿਓ, ਜੋ ਵੀ ਰਿਜ਼ਲਟ ਆਊਗਾ ਤੁਹਾਨੂੰ ਅਸੀਂ ਦੱਸਾਂਗੇ ਜੈਸੇ ਮੌਕੇ ਤੇ।
ਸਰ ਸਰ ਮੌਕੇ ਤੇ ਖੜਿਆ ਗਿਆ ਸੀ ਇਸ ਨੂੰ, ਕੋਈ ਕੁਝ ਮਿਲਿਆ, ਕਲੂ ਮਿਲਿਆ ਹੋਵੇ ਕੁਝ?
ਹਾਂਜੀ, ਕੁਝ ਕਲੂਜ਼ ਹੈਗੇ ਨੇ, ਤਾਂ ਹੀ ਮੈਂ ਇਹ ਦੱਸ ਰਿਹਾ ਕਿ ਅਸੀਂ ਨੇੜੇ ਆ, ਬ੍ਰੇਕ ਥਰੂ ਸਾਨੂੰ ਮਿਲੀ ਹੋਈ ਹੈ, ਬਟ ਮੈਂ ਹੰਡਰਡ ਪਰਸੈਂਟ ਹਲੇ ਕਿਉਂ, ਕੀ, ਕਿਵੇਂ, ਕਿਸ ਤਰ੍ਹਾਂ ਹੋਇਆ, ਉਹ ਮੈਂ ਤੁਹਾਨੂੰ ਆਪਾਂ ਕੱਲ੍ਹ ਨੂੰ ਕਿਸੇ ਜਿਵੇਂ ਜਿਵੇਂ ਹੋਊਗਾ ਉਵੇਂ।